ਜਾਂ ਕੈ ਮਨ ਗੁਰ ਕੀ PARTEET, ਤਿਸ ਜਨ ਆਵੈ ਹਰ ਪ੍ਰਭ ਚੀਤ। ਕੰਡੀਸ਼ਨ ਹੈ, ਕੰਡੀਸ਼ਨਲ ਵਾਕ ਹੈ ਬਈ ਜੇ PARTEET ਹੈ ਤਾਂ ਹਰੀ ਚਿੱਤ ਆਉਣਾ, ਨਹੀਂ ਨਹੀਂ ਆਉਣਾ। ਹੁਣ ਆਪਾਂ ਸਾਰੇ ਹੀ ਦੇਖ ਲਓ, ਜਿੰਨੇ ਪ੍ਰੇਮੀਆਂ ਬੈਠੇ ਹੋ ਗੁਰੂ ਮਹਾਰਾਜ ਦੇ ਹਜ਼ੂਰੀ 'ਚ, ਵੀ ਅਸੀਂ ਪਾਠ ਕਰਦੇ ਹਾਂ, ਕਹਿੰਦੇ ਮੇਰਾ ਮਨ ਨੱਠਦਾ, ਟਿਕਦਾ ਨਹੀਂ ਹੈ। ਗੱਲ ਕੀ ਹੈ? PARTEET ਦਾ ਘਾਟਾ ਹੈ। ਗੁਰੂ ਕਹਿੰਦਾ ਵੀ ਜਿਹਦਾ ਤੂੰ ਨਾਂ ਲੈਂਦਾ ਉਹ ਤੇਰੇ ਨਾਲ ਹੈ। ਪਹਿਲਾਂ ਸਭ ਤੋਂ ਫੀਲ ਕਰੋ ਵੀ ਮੇਰੇ ਨਾਲ ਵਾਹਿਗੁਰੂ ਜੀ ਹੈ। ਚਲੋ ਨਹੀਂ ਦਿਸਦਾ ਨਾ ਦਿਸੇ, ਮੇਰਾ ਗੁਰੂ ਇਹ ਕਹਿੰਦਾ। ਜੇ ਕੋਈ ਇਹ ਗੱਲ ਕਹਿ ਦੇਵੇ ਨਾ ਵੀ ਆਹ ਕੋਠੀ 'ਚ ਭੂਤ ਰਹਿੰਦਾ ਸੀ, ਜਦੇ ਮੰਨ ਲੈਂਦੇ ਹਾਂ, ਕਿਉਂ ਡਰ ਪਿਆ ਹੋਇਆ ਬਈ ਹੋਣਾ ਹੈ, ਰਾਤ ਨੂੰ ਪੈਣਾ ਨਹੀਂ, ਨੀਂਦ ਨਹੀਂ ਆਉਣੀ ਵੀ ਫਲਾਣੇ ਨੇ ਕਿਹਾ ਸੀ ਭੂਤ ਹੈ। ਮਾੜਾ ਜਿਹਾ ਖੜਕਾ ਹੋ ਜੇ, ਡਰਮ ਪਿਆ ਹੋਵੇ, ਉਹ ਗੈਸ ਨਾਲ ਆਪੇ ਹੀ ਬੋਲਣ ਲੱਗ ਜਾਂਦਾ, ਜਦੇ ਡਰ ਜੂ, ਲੈ ਬਈ ਆਹ ਭੂਤ ਨੇ ਲੱਗ ਗਿਆ ਖੜਕਾਉਣ ਆ ਕੇ, ਡਰ ਜਾਏਗਾ। ਉਹ PARTEET ਕਰ ਲਈ ਕੱਚੇ ਬੰਦੇ ਦੀ ਗੱਲ ਦੀ, ਗੁਰੂ ਦੀ PARTEET ਸਾਡੇ ਮਨ ਵਿੱਚ ਨਹੀਂ ਆਉਂਦੀ। ਮਹਾਰਾਜ ਕਹਿੰਦੇ ਪਿਆਰਿਓ, ਜਦ ਤੱਕ ਤੁਹਾਡੇ ਮਨ ਵਿੱਚ ਗੁਰੂ ਦੇ ਬਚਨ ਦੀ PARTEET ਪੈਦਾ ਨਹੀਂ ਨਾ ਹੁੰਦੀ, ਓਨੀ ਦੇਰ ਤੱਕ ਤੁਹਾਡਾ ਸੰਬੰਧ ਜੁੜਨਾ ਬਹੁਤ ਹੀ ਮੁਸ਼ਕਿਲ ਹੈ ਪ੍ਰਭੂ ਦੇ ਨਾਲ। ਮਿਹਨਤ ਕਰਾਉਂਦੇ ਨੇ ਸੰਤ ਵੀ ਤੂੰ ਵਾਰ-ਵਾਰ ਵਾਹਿਗੁਰੂ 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 ਕਰੀ ਜਾਓ। ਉਹਨਾਂ ਨੂੰ ਪਤਾ ਹੁੰਦਾ ਵੀ ਇਹਦਾ ਵਾਹਿਗੁਰੂ 'ਤੇ ਭਰੋਸਾ ਤਾਂ ਹੈ ਨਹੀਂ, ਬਸ ਚੱਲ ਐਂ ਕਰ ਕਰਕੇ ਕਰ ਕਰਕੇ ਕਦੇ ਤਾਂ ਆਊਗਾ ਹੀ, ਮਨ ਨਰਮ ਜਿਹਾ ਹੋਏਗਾ, ਫਿਰ ਇਹਨੂੰ ਗੱਲ ਸਮਝਾਵਾਂਗੇ ਗਾਂਹ ਦੀ, ਬਈ ਜ਼ੋਰ ਜ਼ੋਰ ਦੀ ਕਰੀ ਜਾ। ਉਹ ਜਦ ਤੱਕ ਮਨ ਸਾਹਮਣੇ ਟਾਰਗੇਟ ਕੋਈ ਨਹੀਂ, ਨਮਾਜ਼ ਤੇ ਪਾਠ ਕਿਹੜੀ ਗੱਲ ਦਾ, ਕਾਹਦੇ ਵਾਸਤੇ ਕਰਦਾ, ਕੋਈ ਫੀਲਿੰਗ ਹੋਣੀ ਚਾਹੀਦੀ ਆ ਅੰਦਰ। ਇੱਕ ਵਾਰੀ ਇੱਕ ਕਾਫਲਾ ਈਰਾਨ ਦੇ ਅੰਦਰ ਜਾ ਰਿਹਾ, ਉਹ ਸ਼ਹਿਰਾਜ ਦੇ ਨੇੜੇ ਚਲਿਆ ਗਿਆ। ਬੜੇ ਹੀ ਟਿੱਬੇ ਸੀਗੇ ਉੱਥੇ, ਹੁਣ ਵੀ ਟਿੱਬੇ ਟੁੱਬੇ ਹੋਣੇ ਨੇ।